ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਣਕ ਦੇ ਪ੍ਰਤੀ ਵੀ ਵੀਡੀਓ ਵਗੈਰਾ ਆਪਾਂ ਪਾਉਂਦੇ ਰਹਾਂਗੇ। ਤੇ ਕਿਸਾਨ ਵੀਰੋ, ਆਪਾਂ ਤੁਹਾਨੂੰ ਉੱਦਾਂ ਕਣਕ ਦੇ ਬੀਜਾਂ ਦੀ ਖਰੀਦ ਸੰਬੰਧੀ ਵੀਡੀਓ ਸ਼ੇਅਰ ਕਰੀ ਸੀ ਤੇ ਅੱਜ ਆਪਾਂ ਕਿਸਾਨ ਵੀਰੋ ਸਪੈਸ਼ਲ PBW 826 ਕਿਸਮ ਬਾਰੇ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਪਿਛਲੇ ਸਾਲ ਗਲਤੀਆਂ ਹੋਈਆਂ ਸੀਗੀਆਂ ਕਿਸਾਨਾਂ ਤੋਂ, ਜਿਸ ਕਰਕੇ ਜਿਹੜੀ ਇਹ ਵੈਰਾਈਟੀ ਆ ਕਈ ਕਿਸਾਨ ਵੀਰਾਂ ਨੇ ਫੇਲ ਘੋਸ਼ਿਤ ਕਰਤੀ ਤੇ ਕਈ ਕਿਸਾਨ ਵੀਰ ਕਹਿੰਦੇ ਨੇ ਵੀ ਇਹਦੇ ਵਰਗੀ ਵੈਰਾਈਟੀ ਹੈ ਜਿਹੜੀ ਉਹ ਹੋਰ ਨਹੀਂ ਕੋਈ ਆ ਸਕਦੀ। ਤਾਂ ਅੱਜ ਕਿਸਾਨ ਵੀਰੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ PBW 826 ਆਪਣੀ ਪੰਜਾਬ ਯੂਨੀਵਰਸਿਟੀ ਦੀ ਕਿਸਮ ਹੈ। ਪਿਛਲੇ ਸਾਲ ਇਹ ਜਿਹੜਾ ਇਹਨੇ ਐਵਰੇਜ ਯੀਲਡ ਦਿੱਤਾ ਗਾ 25 ਪਲੱਸ ਹੀ ਦਿੱਤਾ ਗਾ, ਜਿਹੜੇ ਕਿਸਾਨ ਵੀਰਾਂ ਨੇ ਵਧੀਆ ਸਾਂਭ ਸੰਭਾਲ, ਪ੍ਰੋਪਰ ਸਪਰੇਹਾਂ ਰੇਹਾਂ ਦੇ ਨਾਲ ਕਣਕ ਆ ਜਿਹੜੀ ਉਹ ਪਾਲੀ ਸੀ। ਤੇ ਵਿੱਚ ਕਈ ਕਿਸਾਨ ਵੀਰਾਂ ਹੋਏ ਲੁੱਟ ਦੇ ਸ਼ਿਕਾਰ, ਜਿਨ੍ਹਾਂ ਨੂੰ ਕੋਈ ਬੀਜ ਘਟੀਆ ਮਿਲ ਗਿਆ ਜਾਂ ਕੋਈ ਹੋਰ ਵੈਰਾਈਟੀ ਦਾ ਬੀਜ ਮਿਲ ਗਿਆ ਇਹਦੇ ਭੁਲੇਖੇ ਨਾਲ ਜਾਂ ਜਾਣ ਬੁੱਝ ਕੇ ਇਹਨਾਂ ਨੂੰ ਬੀਜ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਕਿ ਬਹੁਤ ਵੱਡੀਆਂ ਪ੍ਰੋਬਲਮਾਂ ਵੀ ਆਈਆਂ ਤੇ ਬਾਅਦ ਦੇ ਵਿੱਚ ਜਿਹੜਾ ਝਾੜ ਆ ਉਹ ਵੀ ਬਿਲਕੁਲ ਬੇਕਾਰ ਰਿਹਾ। ਤੇ ਉਹ ਕਿਸਾਨ ਵੀਰ ਨੇ ਜਿਹੜੇ ਇਹ ਵੈਰਾਈਟੀ ਨੂੰ ਬਿਲਕੁਲ ਬੇਕਾਰ ਆ ਜਿਹੜੀ ਉਹ ਘੋਸ਼ਿਤ ਕਰ ਰਹੇ ਨੇਗੇ। ਪਰ ਜੋ PBW 826 variety ਆ, ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਦੇ ਵਧੀਆ ਇੱਕ ਵੈਰਾਈਟੀ ਕਣਕ ਦੀ ਉੱਭਰ ਕੇ ਆਈ ਆ, ਜਿਹਦਾ ਕਿ ਝਾੜ ਬਹੁਤ ਵਧੀਆ ਤੇ ਉਮਰ ਘੱਟ ਹੈ। ਤਕਰੀਬਨ ਇਹ 145 ਤੋਂ 48 ਦਿਨ ਦੇ ਵਿੱਚ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਇਹਦਾ ਵਧੀਆ ਝਾੜ ਹੈ, ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ ਇਸ ਵੈਰਾਈਟੀ ਪ੍ਰਤੀ। ਪਰ ਇਹਨੂੰ ਖਰੀਦਣ ਤੇ ਬੀਜਣ ਸਮੇਂ ਜਿਹੜੀਆਂ ਆਪਾਂ ਸਾਵਧਾਨੀਆਂ ਰੱਖਣੀਆਂ ਨੇ, ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰੋ ਜਿਹੜੀ PBW 826 ਹੈ, ਇਹਨੂੰ ਤੁਸੀਂ ਜੇਕਰ ਬੀਜ ਖਰੀਦ ਰਹੇ ਹੋਵੋਗੇ, ਜੇ ਤਾਂ ਤੁਸੀਂ ਯੂਨੀਵਰਸਿਟੀ ਤੋਂ ਬੀਜ ਲਿਆਂਦਾ ਤਾਂ ਠੀਕ ਹੈ, ਜਾਂ ਤੁਸੀਂ ਜਿਹੜਾ ਕਿਸਾਨ ਵੀਰ ਕੋਈ ਤੁਹਾਡੇ ਭਰੋਸੇਯੋਗ ਹੈਗਾ, ਜਿਹਦੇ ਕੋਲ ਤੁਹਾਨੂੰ ਪਤਾ ਵੀ ਪਿਓਰ ਬੀਜ ਸੀਗਾ, ਉਸ ਕਿਸਾਨ ਵੀਰ ਤੋਂ ਇਹਦਾ ਬੀਜ ਆ ਜਿਹੜਾ ਤੁਸੀਂ ਲਵੋ, ਵਧੀਆ ਬੀਜ ਦੀ ਗ੍ਰੇਡਿੰਗ ਕਰਕੇ ਬੀਜ ਨੂੰ ਬੀਜੋ। ਤੇ ਦੂਜੀ ਗੱਲ ਰਹੀ ਕਿਸਾਨ ਵੀਰੋ, ਜੇਕਰ ਆਪਾਂ ਕਿਸੇ ਫਰਮ ਤੋਂ ਬੀਜ ਖਰੀਦ ਰਹੇ ਹਾਂ ਤਾਂ ਵਧੀਆ ਰਜਿਸਟਰਡ ਫਰਮ ਤੋਂ ਬਿੱਲ ਲੈ ਕੇ ਗਰੰਟੀ ਸ਼ੁਦਾ ਜਿਹੜਾ ਬੀਜ ਆ ਲਿਆ ਕੇ ਤੁਸੀਂ ਆਪਦੇ ਖੇਤ ਦੇ ਵਿੱਚ ਬੀਜੋ।
ਕੋਈ ਨੋਰਮਲ ਫਰਮਾਂ ਤੋਂ ਜਾਂ ਬੇਕਾਰ ਫਰਮਾਂ ਤੋਂ ਬੀਜ ਨਾ ਲਿਓ, ਬਿਨਾਂ ਬਿੱਲ ਤੋਂ ਇਸ ਦਾ ਬੀਜ ਨਾ ਲਿਓ, ਕਿਉਂਕਿ ਇਸ ਦਾ ਇਸ ਵਾਰ ਜਿਹੜਾ ਬਹੁਤ ਜ਼ਿਆਦਾ ਕਿਸਾਨ ਵੀਰਾਂ ਨੂੰ ਜਿੱਦਾਂ ਕਹਿ ਦਈਏ ਵੀ ਇਸ ਬੀਜ ਦੇ ਥੱਲੇ ਰਕਬਾ ਲਿਆਉਣ ਨੂੰ ਫਿਰਦੇ ਨੇ ਕਿਸਾਨ ਵੀਰ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਬੀਜ ਖਰੀਦਣਾ ਤਾਂ ਇਸ ਕਿਸਮ ਦਾ ਬੀਜ ਹੈ ਜਿਹੜਾ ਪੱਕੇ ਬਿੱਲ ਤੋਂ ਬਿਨਾਂ ਨਾ ਖਰੀਦੋ, ਜਾਂ ਤੁਸੀਂ ਕਿਸੇ ਭਾਈਚਾਰਕ ਸਾਂਝ ਵਾਲੇ ਬੰਦੇ ਤੋਂ ਬੀਜ ਲੈ ਸਕਦੇ ਹੋ ਜਿਹਦਾ ਤੁਹਾਨੂੰ ਪਤਾ ਵੀ ਹਾਂ ਇਹਦਾ ਝਾੜ ਇੰਨਾ ਨਿਕਲਿਆ ਅਤੇ ਵਰਾਇਟੀ ਪੱਕੀ ਇਹੀ ਸੀ। ਅਤੇ ਯੂਨੀਵਰਸਿਟੀ ਤੋਂ ਜਿਨ੍ਹਾਂ ਨੇ ਬੀਜ ਲਿਆਂਦਾ ਉਹਨਾਂ ਦਾ ਤਾਂ ਦੇਖੋ ਯੂਨੀਵਰਸਿਟੀ ਆ ਜਿਹੜੀ ਉਹ ਮੰਨ ਕੇ ਚਲੋ ਯੂਨੀਵਰਸਿਟੀ ਦੇ ਅਖਤਿਆਰ ਆ ਕਿ ਉਹਨਾਂ ਨੂੰ ਬੀਜ ਸਹੀ ਦੇਣਾ। ਅਤੇ ਬਾਕੀ ਕਿਸਾਨ ਵੀਰੋ, ਜੇਕਰ ਇਹਨੂੰ ਤੁਸੀਂ ਜਦੋਂ ਬੀਜ ਰਹੇ ਹੋਗੇ ਤਾਂ ਜਿਹੜੀ ਉਸ ਦੀ ਡੇਟ ਹੈ, ਇਸ ਦੀ ਸਹੀ ਬਿਜਾਈ ਦੀ ਡੇਟ ਆ 5 ਨਵੰਬਰ ਤੋਂ ਬਾਅਦ, 5 ਤੋਂ 15 ਨਵੰਬਰ ਆ ਜਿਹੜਾ ਇਹਦਾ ਬਿਲਕੁਲ ਐਗਜੈਕਟ ਟਾਈਮ ਆ ਬੀਜਣ ਦਾ। ਨਵੰਬਰ ਦਾ ਪਹਿਲਾ ਅਤੇ ਦੂਜਾ ਹਫ਼ਤਾ ਇਹਨੂੰ ਫੁੱਲ ਵਧੀਆ ਨੇਗੇ ਬੀਜਣ ਦੇ ਲਈ, ਕਿਉਂਕਿ ਜੇਕਰ ਤੁਸੀਂ ਇਹਨੂੰ ਅਕਤੂਬਰ ਦੇ ਲਾਸਟ ਹਫ਼ਤੇ ਬੀਜੋਗੇ ਜਾਂ 20 ਅਕਤੂਬਰ ਨੂੰ ਮੰਨ ਲਾ ਬੀਜਤੀ ਕਿਸੇ ਨੇ, ਤਾਂ ਕਿਸਾਨ ਵੀਰੋ ਇਹਨੇ ਉਹਨਾਂ ਤੁਹਾਨੂੰ ਝਾੜ ਵੀ ਨਹੀਂ ਦੇਣਾ ਅਤੇ ਕਣਕ ਡੰਡੀ ਵੀ ਛੇਤੀ ਚੜ੍ਹ ਜੂਗੀ, ਖਾਦਾਂ ਵੀ ਤੁਹਾਡੀਆਂ ਜ਼ਿਆਦਾ ਪੈਣਗੀਆਂ ਅਤੇ ਕਣਕ ਦਾ ਤੁਹਾਨੂੰ ਸਵਾਦ ਨਹੀਂ ਆਉਣਾ। ਐਗਜੈਕਟ ਟਾਈਮ ਹੈ ਇਹਦਾ ਨਾ 5 ਤੋਂ 15 ਨਵੰਬਰ ਪੂਰਾ ਫੁੱਲ ਵਧੀਆ ਟਾਈਮ ਆ। DAP ਵਗੈਰਾ ਤੁਸੀਂ ਜਿੱਦਾਂ ਆਪਾਂ ਅੱਗੇ ਵੀ ਕਹਿਣਾ ਤੁਹਾਨੂੰ 55 ਤੋਂ 75 ਕਿਲੋ DAP ਹੈ ਜਿਹੜੀ ਪਾ ਸਕਦੇ ਹੋ। ਬਾਕੀ ਪੋਟਾਸ਼ ਵਗੈਰਾ ਜਿਹੜੀ ਤੁਸੀਂ ਪਾਉਣੀ ਆ ਉਹ ਤੁਹਾਡੀ ਮਰਜ਼ੀ ਆ ਆਪਦੀ ਵੀ ਕਿੰਨੀ ਕੁ ਤੁਸੀਂ ਡੋਜ਼ ਆ ਜਿਹੜੀ ਉਹ ਪਾਉਣੇ ਹੋ ਖਾਦਾਂ ਦੀ। ਪਰ ਮੈਂ ਗੱਲ ਕਿਸਾਨ ਵੀਰੋ ਇਹ ਕਹਿਣਾ ਵੀ ਇਸ ਕਿਸਮ ਦਾ ਜੇਕਰ ਤੁਸੀਂ ਬੀਜ ਲੈਣਾ ਤਾਂ ਬੀਜ ਭਰੋਸੇਯੋਗ ਫਰਮ ਤੋਂ ਹੀ ਲਿਓ, ਪੱਕਾ ਬਿੱਲ ਲੈ ਕੇ ਬੀਜ ਲਿਓ, ਠੱਗੀ ਦਾ ਸ਼ਿਕਾਰ ਨਾ ਹੋਇਓ। ਅਤੇ ਕਿਸਮ ਇਹ ਬਹੁਤ ਵਧੀਆ ਟੋਪ ਦੀ ਕਿਸਮ ਹੈ। ਇਸ ਸਾਲ ਇਹਦੀ ਬਿਲਕੁਲ ਦੰਦੀ ਨਿੱਖਰ ਜਾਣੀ ਹੈ, ਕਿਉਂਕਿ ਇਸ ਸਾਲ ਇਹ ਬਹੁਤ ਵੱਡੇ ਰਕਬੇ ਦੇ ਵਿੱਚ ਲੱਗਣ ਜਾ ਰਹੀ ਹੈ। ਵਧੀਆ ਕਿਸਮ ਹੈ, ਵਧੀਆ ਝਾੜ ਹੈ। ਪਰ ਦੇਖਾ ਦੇਖੀ ਦੇ ਵਿੱਚ ਕਿਸਾਨ ਵੀਰੋ ਸਾਰਾ ਰਕਬਾ ਕਦੇ ਵੀ ਇੱਕ ਕਿਸਮ ਦੇ ਥੱਲੇ ਨਾ ਦਿਆ ਕਰੋ, ਫਿਰ ਬਾਅਦ 'ਚੋਂ ਪਛਤਾਵਾ ਹੋ ਜਾਂਦਾ। ਅਤੇ ਬਾਕੀ ਜੋ ਵੀ ਜਿੱਦਾਂ ਹੁਣ ਤੁਸੀਂ ਮੰਨ ਕੇ ਚਲੋ ਕੋਈ ਕਿਸਮ ਬੀਜਣੀ ਆ, ਪਹਿਲਾਂ ਉਹਦਾ ਟਰਾਇਲ ਲਓ, 2 ਕਿੱਲਿਆਂ ਦਾ ਲੈ ਲਓ, ਕਿੱਲੇ ਦਾ ਲੈ ਲਓ, ਫਿਰ ਉਹਨੂੰ ਅੱਗੇ ਰਕਬਾ ਵਧਾਓ। ਅਤੇ ਕਿਸਾਨ ਵੀਰੋ ਇੱਕ ਆਪਾਂ ਇਹਦੇ ਲਈ ਗੱਲ ਕਲੀਅਰ ਕਰਨੀ ਹੈਗੀ, ਉਸ ਗੱਲ ਦੇ ਪਿੱਛੇ ਮੈਂ ਚੱਲ ਰਿਹਾ ਗਾ ਵੀ ਇਸ 'ਤੇ ਜਿੱਦਾਂ ਆਪਾਂ ਕਹਿੰਦੇ ਵੀ ਤਕੜੀਆਂ ਸਪਰੇਹਾਂ ਹੋ ਜਾਂਦੀਆਂ ਨੇ, ਜਿੱਦਾਂ ਅਟਲਾਂਟਸ ਵਗੈਰਾ ਸਪਰੇਹਾਂ ਹੋ ਜਾਂਦੀਆਂ ਨੇ ਜਾਂ ਨਾ, ਉਹ ਜਿਹੜੇ ਕਿਸੇ ਕਿਸਾਨ ਵੀਰ ਨੂੰ ਇਸ ਚੀਜ਼ ਦੀ ਜਾਣਕਾਰੀ ਆ ਉਹ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਸ ਵਰਾਇਟੀ ਦਾ ਆਪਾਂ ਨੂੰ ਇਹ ਕਰੈਕਟਰ ਦਾ ਅਜੇ ਤੱਕ ਨਹੀਂ ਪਤਾ ਲੱਗਿਆ। ਅਤੇ ਬਾਕੀ ਕਿਸਾਨ ਵੀਰੋ ਇਸ ਤਰ੍ਹਾਂ ਹੀ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਧੰਨਵਾਦ।